ਆਪਣੀ ਦੀਪਾਲ ਦੇ ਗੱਲ ਕਰਦੇ ਗਏ ਗੱਲ ਮੰਨ ਦੇ ਕੇ ਲਾਗੇ ਕੋਈ ਨਾ ਬਟਾ ਕਰਾ ਭਾਜੀ ਫੋਨ ਆਂਦਾ ਦੇਖਿਓ ਹੈ ਫੋਨ ਆਂਦਾ ਪਿਆ ਮੈਂ ਮਨ ਨੰਬਰ ਨਹੀਂ ਘੁਮਾਣੇ ਇਹ ਤੁਹਾਡਾ ਬ੍ਰੇਕ ਹੋ ਗਈ ਤੇ ਦੀ ਫੁੱਟ ਕਰਦੇ ਐਸਪੀ ਮਾਮਲਾ ਕੀ ਹੈ ਸਰ ਜੀ ਕਮਿਸ਼ਨਰ ਸਾਹਿਬ ਜਲੰਧਰ ਨੇ ਰਹਿਨਮਾਈ ਹੇਠ ਜਨਰਲ ਕ੍ਰਿਸ਼ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ ਲੱਖਤੀਸੋ ਯੂ ਐਸ ਡਾਲਰ ਜਿਹੜੇ ਨੇ ਉਹ ਇਵੰਟ ਨੂੰ ਰਿਕਵਰ ਕੀਤੇ ਆ ਜਿਹੜਾ ਕਿ ਫਰੀਦ ਸ਼ੂਦ ਹੈ ਔਰ ਸ਼ਾਹਪੁਰ ਦਾ ਰਹਿਣ ਵਾਲਾ ਇਹ ਜੀ ਗੋਮਰ ਕਿੰਨੇ ਸਾਲ ਦੇ ਇਹ ਸਰ ਇਹ ਕਿੱਥੋਂ ਲੈ ਕੇ ਆਇਆ ਸੀਗਾ ਏਜੀ ਦਾ ਦਿੱਲੀ ਤੋਂ ਪੈਸਾ ਆਇਆ ਜੀ ਲੇਕਿਨ ਇਸਨੇ ਕੋਈ ਬਸ ਦੇ ਵਿੱਚ ਆ ਰਹੀ ਸੀ ਜਿੱਥੋਂ ਉਹਨੇ ਆਪਣੇ ਸੀਫ ਕਰਕੇ ਆਪਣੀ ਗੱਡੀ 'ਚ ਰੱਖਿਆ ਜਿੱਥੋਂ ਅਜੇ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ ਇਨਪੁਟ ਮਿਲੀ ਸੀ ਉਹ ਤੇ ਐਫਆਈਆਰ ਲਾਂਚ ਕਰਕੇ ਉਹਨੂੰ ਜਦੋਂ ਕੀ ਚੈੱਕ ਕੀਤਾ ਇਹ ਦੇਖੋ ਇਹ ਰਿਕਵਰੀ ਹੋ ਗਈ ਸਰ ਜਿੱਦਾਂ ਤੁਸੀਂ ਦੱਸਿਆ ਬਸ ਦੇ ਵਿੱਚ ਆ ਰਹੀ ਸੀ ਬਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ ਨਹੀਂ ਹਾਲੇ ਤੱਕ ਉਹ ਕੋਈ ਗਲਤ ਨਹੀਂ ਹੋਈ ਕੋਈ ਐਫਆਈਆਰ ਲਾਂਚ ਹੋਈ ਹੋਈ ਪਹਿਲਾਂ ਤੇ ਇਹ ਤੇ ਪਹਿਲਾਂ ਹੀ ਕਫਾਇਰ ਦਿੱਲੀ 에어ਪੋਰਟ ਦੀ ਲਾਂਚ ਹੋਈ ਹੈ ਜੀ ਉਹ ਥੋੜਾ ਜਿਹਾ ਪਤਾ ਲੱਗਾ ਉਹਨੂੰ ਵੈਰੀਫਾਈ ਕਰ ਰਿਹਾ ਕਿ ਸੈਕਸ਼ਨ ਹਾਂ ਸਰ ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ 10-12 ਸਾਲ ਤੋਂ ਵੈਸਟਨ ਯੂਨੀਅਨ ਮਾਈਂ ਟ੍ਰਾਂਸਫਰ ਦਾ ਕੰਮ ਕਰਦਾ ਸੀ ਆਮ ਕੋਈ ਗੱਲਬਾਤ ਹੋਈ ਹੈ ਨਾ ਕੀ ਇਹਨੇ ਦੱਸਿਆ ਕਿ ਕਿੰਨੇ ਕ ਬੰਦੇ ਨਾਂ ਲੈ ਦੇ ਨਹੀਂ ਅਜੇ ਉਹ ਤਫਤੀਸ਼ ਦਾ ਹਿੱਸਾ ਹੈ ਤਫਤੀਸ਼ ਤੇ ਵਿਚ ਹੈ ਸਰ ਰਿਮਾਂਡ ਕਿੱਥੋਂ ਉੱਤਰ ਰਿਹਾ ਹੈ ਇਹ ਬਸ਼ੀਰਪੁਰ 3.0 ਸਰ ਰਿਮਾਂਡ ਮਿਲ ਗਿਆ ਦਾ ਹਾਂਜੀ ਰਿਮਾਂਡ ਮਿਲ ਗਿਆ ਨਹੀਂ ਹਾਲੇ ਰਿਮਾਂਡ ਪੇਸ਼ ਕਰਾਂਗੇ ਇਹ ਕੋਟ ਫੇ ਰਿਮਾਂਡ ਔਰ हां सर गड्डी ਦਾ ਪਤਾ ਲੱਗਾ ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ ਗੱਡੀ ਕਿਸ ਨਾਲ ਅਜੇ ਪ੍ਰੋਪਰ ਪੋਜੀਸ਼ਨ ਨਹੀਂ ਹੋ ਪਾਈ ਜਿਉਂਕਿ ਜਦੋਂ ਉਹ ਕਿਸ਼ਤਾਰ ਕੀਤਾ ਜਦੋਂ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇ ਨਹੀਂ ਸ਼ੂਗਰ ਕਾਫੀ ਵਧੀਆ ਸੀ ਐਡਮਿਟ ਕਰ ਲਿਆ ਸੀ ਡਾਕਟਰ ਨੇ ਤਾਂ ਇਸ ਕਰਕੇ ਹੁਣ ਜਿਹੜੇ ਜਦੋਂ ਉਹਨਾਂ ਨੇ ਰਿਸ਼ਾਦ ਕੀਤਾ ਉਸ ਤੋਂ ਬਾਅਦ ਜਿੰਨੇ ਕੁਝ-ਕਿਛ ਕਰ ਸਕਿਆ ਹੁਣ ਅੱਗੇ ਤਕਰੀਬੇ ਅੱਗੇ ਚੱਲੇਗੀ ਫਿਰ ਸਾਰੀ ਗੱਲ ਥੇਕ ਸਰ ਇੱਕ ਵਾਰ ਦੱਸ ਜੋ ਇੰਡੀਅਨ ਕਰੰਸੀ ਕਿੰਨੀ ਹੈ ਵਿਦੇਸ਼ੀ ਕਰੰਸੀ ਕਿੰਨੀ ਹੈ ਸਰ ਇੰਡੀਅਨ ਕਰੰਸੀ ਹੈਗੀ ਜੀ ਐਗਜ਼ੈਕਟਲੀ 2,93,5200 ਤੇ ਫੋਰਨ ਕਰੰਸੀ ਹੈਗੀ ਹੈ ਜੀ